ਪੋਹ ਦੀ ਸੰਗਰਾਂਦ 15 ਦਸੰਬਰ ਨੂੰ ਭੁੱਲ ਕੇ ਵੀ ਸੰਗਰਾਂਦ ਵਾਲੇ ਦਿਨ ਇਹ ਗਲਤੀ ਨਾ ਕਰਿਆ ਜੇ, ਨਹੀਂ ਤੇ ਕੀਤੇ ਪਾਠ ਸਭ ਵਿਅਰਥ ਹੋ ਜਾਣਗੇ। ਸੰਤਾਂ ਦੇ ਬਚਨ ਖਾਲੀ ਨਹੀਂ ਜਾਂਦੇ ਕਦੀ ਵੀ। Mera SatGuru Nanak channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, 15 ਦਸੰਬਰ ਯਾਨੀ ਕਿ ਪੋਹ ਦਾ ਪਹਿਲਾ ਦਿਨ, ਪੋਹ ਦੇ ਮਹੀਨੇ ਦੀ ਸ਼ੁਰੂਆਤ, ਜਾਂ ਇੰਜ ਕਹਿ ਲਓ ਕਿ 15 ਜਿਹੜਾ ਹੈ ਉਹ ਦਸੰਬਰ, ਜਿਸ ਦਿਨ ਪੋਹ ਦੇ ਮਹੀਨੇ ਦੀ ਸੰਗਰਾਂਦ ਹੈ। ਤੇ ਸੰਗਰਾਂਦ ਵੈਸੇ ਹਰ ਮਹੀਨੇ ਆਪਾਂ ਚਲੋ ਮਨਾਉਂਦੇ ਹਾਂ, ਗੁਰੂ ਘਰ ਜਾਂਦੇ ਹਾਂ, ਕੜਾਹ ਪ੍ਰਸ਼ਾਦ ਦੀ ਦੇਗ ਕਰਵਾਉਂਦੇ ਹਾਂ, ਪਾਠ ਵੀ ਕਰਦੇ ਹਾਂ ਤੇ ਸਤਿਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ ਵੀ ਕਰਦੇ ਹਾਂ ਤੇ ਅੱਗੇ ਆਉਣ ਵਾਲੇ ਸਮੇਂ ਲਈ ਆਪਾਂ ਸਤਿਗੁਰੂ ਤੋਂ ਦਾਤਾਂ ਵੀ ਮੰਗਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੁੱਖ ਸ਼ਾਂਤ ਤੇ ਖੈਰ ਭਲਾਈ ਦੀ ਜਿਹੜੀ ਗੱਲ ਹੈ ਆਪਾਂ ਜ਼ਰੂਰ ਕਰਦੇ ਹਾਂ ਕਿ ਸਤਿਗੁਰੂ ਮਹਾਰਾਜ ਕਿਰਪਾ ਰੱਖਿਓ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਮਿਹਰ ਕਰਿਓ। ਇੱਦਾਂ ਦੀ ਆਪਾਂ ਜਿਹੜੀ ਆਸ ਹੈ ਉਹ ਸਤਿਗੁਰੂ ਤੋਂ ਜ਼ਰੂਰ ਰੱਖਦੇ ਹਾਂ। ਗੁਰਮੁਖ ਪਿਆਰਿਓ, ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾ ਦਿਆਂ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜਦੋਂ ਪਾਵਨ ਬਾਣੀ ਨੂੰ ਆਪਾਂ ਪੜ੍ਹਦੇ ਹਾਂ ਨਾ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਜਦੋਂ ਆਪਾਂ ਵਿਚਾਰਦੇ ਹਾਂ ਤੇ ਪਿਆਰਿਓ ਉਹਦੇ ਵਿੱਚੋਂ ਸਾਨੂੰ ਅਨੇਕਾਂ ਚੀਜ਼ਾਂ ਜਿਹੜੀਆਂ ਨੇ ਉਹ ਦਿਖਾਈ ਦਿੰਦੀਆਂ ਨੇ, ਅਨੇਕਾਂ ਚੀਜ਼ਾਂ ਜਿਹੜੀਆਂ ਨੇ ਉਹ ਮਿਲਦੀਆਂ ਨੇ। ਗੁਰਮੁਖੋ, ਜਿਸ ਕਾ ਸਾਹ ਸੋ ਤਿਨ ਹੀ ਲੀਆ ਭੂਲਾ ਰੋਵਣ ਹਾਰਾ। ਪਾਤਸ਼ਾਹ ਕਹਿੰਦੇ ਜਿਸ ਪ੍ਰਭੂ ਦਾ ਭੇਜਿਆ ਹੋਇਆ ਉਹ ਬਾਲਕ ਸੀ, ਉਸਨੇ ਉਹ ਵਾਪਸ ਲੈ ਲਿਆ। ਉਸਨੂੰ ਉਹ ਯਾਦ ਕਰਕੇ ਰੋਣ ਵਾਲਾ ਮਾਇਆ ਦੇ ਮੋਹ ਦੇ ਵਿੱਚ ਫਸ ਕੇ ਜੀਵਨ ਰਾਹ ਤੋਂ ਖੁੰਝ ਜਾਂਦਾ ਆ। ਕਹਿਣ ਤੋਂ ਭਾਵ ਵੀ ਇੱਕ ਮਨੁੱਖ ਆਇਆ ਤੇ ਉਹ ਚਲਿਆ ਗਿਆ ਤੇ ਸਾਧ ਸੰਗਤ ਜਿਹੜੇ ਬਾਅਦ ਵਿੱਚ ਉਹਨੂੰ ਬੈਠ ਕੇ ਯਾਦ ਕਰਕੇ ਰੋ ਰਹੇ ਨੇ, ਉਹ ਅਸਲ ਦੇ ਵਿੱਚ ਕਈ ਹੁੰਦੇ ਨੇ ਜਿਹੜੇ ਦਿਲੋਂ ਤੇ ਕਈ ਹੁੰਦੇ ਨੇ ਵੀ ਹੁਣ ਜਿਹੜਾ ਇਹਦੇ ਕੋਲ ਪੈਸਾ ਹੈ, ਇਹਦੇ ਕੋਲੇ ਜਾਇਦਾਦ ਹੈ, ਉਹਦਾ ਮਾਲਕ ਹੁਣ ਕੌਣ ਬਣੇਗਾ। ਅਸਲ ਦੇ ਵਿੱਚ ਰੋਣਾ ਤੇ ਇਸ ਗੱਲ ਦਾ ਹੁੰਦਾ। ਚਲੋ ਖੈਰ, ਆਪੋ ਆਪਣੀ ਸੋਚ ਹੈ, ਪਰ ਮੈਂ ਬੇਨਤੀ ਕਰਾਂ ਜਿਵੇਂ ਸਤਿਗੁਰੂ ਨੇ ਸਾਨੂੰ ਸਮਝਾਇਆ, ਮੇਰੇ ਮਾਲਕ ਜੀ ਕਹਿੰਦੇ ਯਾਦ ਰੱਖਿਓ ਵੀ ਮਾਰਗ ਤੋਂ ਥਿੜਕਣ ਵਾਲਾ, ਮਾਰਗ ਤੋਂ ਖੁੰਝਣ ਵਾਲਾ ਮਨੁੱਖ ਕੌਣ ਹੈ? ਜਿਹੜਾ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਨਹੀਂ ਪੜ੍ਹਦਾ ਤੇ ਅਸਲ ਮਾਰਗ ਨੂੰ ਨਹੀਂ ਵਿਚਾਰਦਾ, ਜਾਂ ਇੰਜ ਕਹਿ ਲਓ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਨਾ ਵਿਚਾਰਨ ਕਰਕੇ ਸਾਰਾ ਕੁਝ ਜਿਹੜਾ ਹੈ ਉਹ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਤੋਂ ਉੱਪਰ ਦੀ ਹੋ ਜਾਣਾ। ਤੇ ਆਪਾਂ ਇਸ ਚੀਜ਼ ਨੂੰ ਸਮਝਣ ਦਾ ਯਤਨ ਕਰਦੇ ਹਾਂ ਨਾ, ਇਸ ਚੀਜ਼ ਨੂੰ ਵਿਚਾਰਨ ਦਾ ਯਤਨ ਕਰਦੇ ਹਾਂ। ਤੇ ਸਮੇਂ ਤੋਂ ਖੁੰਝ ਜਾਣਾ। ਤੇ ਹੁਣ ਚਾਹੇ ਆਪਾਂ ਅੱਜ ਖੁੰਝੀਏ, ਚਾਹੇ 2 ਦਿਨਾਂ ਨੂੰ, ਜਾਂ ਫਿਰ ਇੰਝ ਕਹਿ ਲਓ ਜਿਵੇਂ ਕਹਾਵਤ ਪਾਈ ਜਾਂਦੀ ਹੈ, ਵਕਤੋਂ ਖੁੰਝੀ ਡੂਮਣੀ ਗਾਵੈ ਆਲ ਪਤਾਲ। ਪਾਤਸ਼ਾਹ ਕਹਿੰਦੇ ਜਿਹੜੀ ਡੂਮਣੀ ਵਕਤ ਤੋਂ ਖੁੰਝ ਜਾਵੇ, ਜਿਹੜੀ ਡੂਮਣੀ ਵਕਤ ਤੋਂ ਦੂਰ ਹੋ ਜਾਵੇ, ਤੇ ਕਹਿੰਦੇ ਉਹ ਫਿਰ ਉਹਦਾ ਸਮਾਂ ਹੱਥ ਨਹੀਂ ਆਉਂਦਾ, ਸਮਾਂ ਜਿਹੜਾ ਹੈ ਉਸਦਾ ਉਹ ਲੰਘਦਾ ਹੀ ਰਹਿੰਦਾ ਆ, ਉਹ ਸਮਾਂ ਜਿਹੜਾ ਉਸਦਾ ਕਹਿੰਦੇ ਭਾਈ ਉਹ ਇਸੇ ਤਰ੍ਹਾਂ ਗੁਜ਼ਰਦਾ ਰਹਿੰਦਾ ਆ। ਸੋ ਸਾਧ ਸੰਗਤ, ਬੇਨਤੀ ਕਰਕੇ ਮੈਂ ਆਪ ਜੀ ਦਾ ਧਿਆਨ ਦਿਵਾਵਾਂ, ਕਿਉਂਕਿ ਸਤਿਗੁਰੂ ਨੇ ਬੜਾ ਸੋਹਣਾ ਮੈਸੇਜ ਦਿੱਤਾ। ਕਹਿੰਦੇ ਵਕਤੋਂ ਨਹੀਂ ਖੁੰਝਣਾ, ਕਹਿੰਦੇ ਜਿੰਨਾ ਸਮਾਂ ਲੰਘਣਾ ਸੀ ਉਹ ਲੰਘ ਗਿਆ, ਹੁਣ ਅੱਗੇ ਵਾਸਤੇ ਸਿਆਣੇ ਬਣੀਏ। ਜਿਵੇਂ ਆਪਾਂ ਬੱਚਿਆਂ ਨੂੰ ਸਮਝਾਉਂਦੇ ਆ ਵੀ ਸਮਾਂ ਲੰਘ ਗਿਆ ਬਹੁਤ, ਹੁਣ ਅੱਗੇ ਵਾਸਤੇ ਸਿਆਣੇ ਬਣ ਜਾਓ। ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਸਮਝਾਉਣ ਦਾ ਯਤਨ ਕਰਦੇ ਨੇ। ਗੁਰਸਿੱਖੋ, ਆਪ ਜੀ ਸਮਝਣ ਦਾ ਯਤਨ ਕਰੋ, ਸਮਝਣ ਦਾ ਪ੍ਰਯਾਸ ਕਰੋ। ਵੇਖੋ ਕਿਤੇ ਸਮਾਂ ਨਾ ਹੱਥੋਂ ਨਿਕਲ ਜਾਏ, ਵੇਖਿਓ ਕਿਤੇ ਸਮਾਂ ਨਾ ਹੱਥੋਂ ਖੁੰਝ ਜਾਏ। ਕਿਤੇ ਸਮਾਂ ਜੇ ਹੱਥੋਂ ਲੰਘ ਗਿਆ ਨਾ, ਫਿਰ ਬਹੁਤ ਵੱਡੀ ਜਿਹੜੀ ਮੁਸ਼ਕਲ ਹੈ ਉਹ ਕ੍ਰੀਏਟ ਹੋ ਜਾਏਗੀ, ਬਹੁਤ ਵੱਡੀ ਮੁਸ਼ਕਲ ਜਿਹੜੀ ਹੈ ਉਹ ਲੰਘ ਜਾਏਗੀ। ਗੁਰਮੁਖੋ, ਇੱਥੇ ਬੇਨਤੀ ਕਰਕੇ ਮੈਂ ਆਪ ਜੀ ਦਾ ਧਿਆਨ ਦਿਵਾਵਾਂ, ਸਮਝਣ ਦਾ ਥੋੜ੍ਹਾ ਜਿਹਾ ਯਤਨ ਜ਼ਰੂਰ ਕਰਨਾ। ਗੁਰਮੁਖੋ, ਸਤਿਗੁਰੂ ਮਹਾਰਾਜ ਕਿਰਪਾ ਕਰਨ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮਿਹਰਾਮਤ ਕਰਨ, ਕਿਉਂਕਿ ਜਿਹੜੇ ਵੀ ਸਮੇਂ ਨੂੰ ਆਪਾਂ ਵਧੀਆ ਮੰਨਦੇ ਹਾਂ, ਜਾਂ ਇੰਝ ਕਹਿ ਲਓ ਵੀ ਚਾਹੇ ਸੰਗਰਾਂਦ ਦਾ ਦਿਨ ਹੋਵੇ, ਮੱਸਿਆ ਦਾ, ਪੰਚਮੀ ਦਾ, ਜਿਹੜਾ ਮਰਜ਼ੀ ਦਿਨ ਹੋਵੇ, ਆਪਾਂ ਉਹ ਸਮੇਂ ਨੂੰ ਜਿਹੜਾ ਹੈ ਸਫਲ ਕਰਨਾ ਹੈ, ਉਹ ਸਮੇਂ ਦੇ ਵਿੱਚੋਂ ਦੀ ਆਪਾਂ ਲੰਘਣਾ ਹੈ। ਤੇ ਯਾਦ ਰੱਖਿਓ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਆਪਾਂ ਇੱਕ ਗੱਲ ਨੂੰ ਮੰਨਣ ਵੱਲ ਧਿਆਨ ਦੇਣਾ ਆ। ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਜੇਕਰ ਸੰਗਰਾਂਦ, ਜਿਵੇਂ ਸੰਗਰਾਂਦ ਨੂੰ ਮੌਸਮ ਚੇਂਜ ਹੁੰਦਾ ਹੈ, ਮਹੀਨਾ ਚੇਂਜ ਹੁੰਦਾ ਹੈ ਦੇਸੀ ਮਹੀਨਿਆਂ ਦੇ ਮੁਤਾਬਕ, ਉਸੇ ਤਰ੍ਹਾਂ ਆਪਣੇ ਆਪ ਨੂੰ, ਆਪਣੇ ਮਨ ਦੇ ਖਿਆਲਾਤਾਂ ਨੂੰ ਵੀ ਜਿਹੜਾ ਹੈ ਚੇਂਜ ਕਰਨਾ ਤੇਰਾ ਸਭ ਤੋਂ ਵੱਡਾ ਤੇ ਪਹਿਲ ਦੇ ਆਧਾਰ ਤੇ ਇਹੋ ਹੀ ਕੰਮ ਹੋਵੇ। ਪਿਆਰਿਓ, ਸਭ ਤੋਂ ਵੱਡਾ ਕੰਮ ਇਹੋ ਹੀ ਹੋਵੇ। ਤੇ ਨਾਲ ਇੱਕ ਬੇਨਤੀ ਹੋਰ ਕਰ ਦੇਵਾਂ, ਕਹਿੰਦੇ ਜੇ ਕਿਤੇ ਤੂੰ ਹਲੇ ਵੀ ਵਕਤ ਤੋਂ ਖੁੰਝ ਗਿਆ, ਵੀ ਕਹੀ ਜਾਵੇਂ ਕੋਈ ਗੱਲ ਨਹੀਂ ਹਜੇ ਬਹੁਤ ਸਮਾਂ ਪਿਆ, ਜਿਵੇਂ ਕਿ ਬਜ਼ੁਰਗਾਂ ਨੂੰ ਆਪਾਂ ਕਈ ਵਾਰੀ ਕਹਿ ਦਈਏ ਵੀ ਰੱਬ ਦਾ ਨਾਂ ਲੈ ਲਓ, ਤੇ ਉਹ ਕਹਿੰਦੇ ਹਜੇ ਤਾਂ ਬਹੁਤ ਸਮਾਂ ਪਿਆ ਜੀ, ਪਰ ਇਹ ਨਹੀਂ ਪਤਾ ਵੀ ਸਮਾਂ ਕਦੋਂ, ਕਿਸ ਵੇਲੇ, ਕਿਵੇਂ, ਕਿਹਨੇ ਕਿਹਦਾ ਸਮਾਂ ਆ ਜਾਏ, ਇਹ ਕੁਝ ਨਹੀਂ ਪਤਾ। ਕਿਆ ਸਤਿਗੁਰੂ ਮਹਾਰਾਜ ਕਹਿੰਦੇ ਨੇ, ਕਿਆ ਜਾਣਾ ਕਿਵ ਮਰੈਂਗੇ, ਕੈਸਾ ਮਰਨਾ ਹੋਏ, ਜੋ ਸਾਹਿਬ ਮਨੋਂ ਨਾ ਵਿਸਰੈ ਤੋ ਸਹਿਲਾ ਮਰਨਾ ਹੋਏ। ਪਾਤਸ਼ਾਹ ਜੀ ਕਹਿੰਦੇ ਜੇ ਪਰਮਾਤਮਾ ਮਨ ਤੋਂ ਨਾ ਵਿਸਰੇ, ਕਹਿੰਦੇ ਮਰਨਾ ਵੀ ਸੁਖਾਲਾ ਹੋ ਜਾਂਦਾ। ਤੇ ਗੁਰਮੁਖੋ, ਇੱਕ ਗੱਲ ਯਾਦ ਰੱਖਿਓ, ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਤੇ ਇਸ ਗੱਲ ਨੂੰ ਸਮਝਣ ਦਾ ਯਤਨ ਕਰਿਓ, ਪ੍ਰਯਾਸ ਕਰਿਓ ਪਿਆਰਿਓ, ਕਿ ਜੇ ਸਮਾਂ ਹਲੇ ਵੀ ਆਪਾਂ ਕੱਢੀ ਗਏ ਵੀ ਕੋਈ ਗੱਲ ਨਹੀਂ ਸਮਾਂ ਬਹੁਤ ਪਿਆ, ਬਹੁਤ ਪਿਆ, ਇਹ ਨਹੀਂ ਪਤਾ ਕਿਹੜੇ ਵੇਲੇ ਭਾਣਾ ਵਾਪਰ ਜੇ ਤੇ ਅਸੀਂ ਬਾਅਦ ਚ ਕਹੀਏ ਵੀ ਮੈਂ ਤੇ ਬਹੁਤ ਸਮਾਂ ਬਰਬਾਦ ਕਰ ਲਿਆ, ਬਹੁਤ ਸਮਾਂ ਹੱਥੋਂ ਲੰਘ ਗਿਆ ਤੇ ਹੁਣ ਕੀ ਕਰਾਂ, ਫਿਰ ਪਛਤਾਇਆ ਕੁਝ ਵੀ ਜਿਹੜਾ ਹੈ ਹੱਥ ਨਹੀਂ ਆਉਂਦਾ, ਫਿਰ ਪਛਤਾਇਆ ਕੁਝ ਵੀ ਨਹੀਂ ਮਿਲਦਾ। ਇਹ ਗੱਲ ਯਾਦ ਰੱਖਿਆ ਜੀ। ਗੁਰਮੁਖ ਪਿਆਰਿਓ, ਬੇਨਤੀ ਕਰਾਂ ਕਿ ਸੰਗਰਾਂਦ ਵਾਲਾ ਦਿਨ ਕਦੇ ਭੁੱਲ ਕੇ ਵੀ ਇਹ ਨਾ ਕਹਿਓ ਵੀ ਹਾਂ ਕੋਈ ਗੱਲ ਨਹੀਂ ਅਗਲੀ ਸੰਗਰਾਂਦ, ਗੁਰੂ ਨਾਲ ਜੁੜਨ ਦਾ ਯਤਨ। ਹੁਣ ਕਈਆਂ ਦਾ ਸਵਾਲ ਹੁੰਦਾ ਹੈ ਵੀ ਕਿਵੇਂ ਅਸੀਂ ਅੱਜ ਜਿਵੇਂ ਸੰਗਰਾਂਦ ਹੈ, ਇੱਕ ਜਪਜੀ ਸਾਹਿਬ ਦੇ ਪਾਠ ਤੋਂ ਸ਼ੁਰੂਆਤ ਕਰ ਲਈ। ਸਤਿਗੁਰੂ ਆਪ ਜੀ ਕਿਰਪਾ ਕਰਿਓ, ਇੰਨੀ ਕੁ ਮਿਹਰ ਕਰਿਓ ਵੀ ਆਉਂਦੀ ਸੰਗਰਾਂਦ ਤੱਕ ਇਹ ਪਾਠ ਮੇਰਾ ਪਰਪੱਕ ਰਵੇ, ਬਿਨਾਂ ਨਾਗੇ ਮੈਂ ਕਰਦਾ ਰਵਾਂ। ਇੱਕ ਜਪਜੀ ਸਾਹਿਬ ਦਾ ਪਾਠ ਕਰ ਲਓ, ਆਉਂਦੇ ਵਾਰੀ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਕਰੋ, ਮਹਾਰਾਜ ਜਿਵੇਂ ਇਸ ਵਾਰੀ ਮਹੀਨਾ ਬਦਲਿਆ, ਹੁਣ ਇਸ ਵਾਰੀ ਮੇਰੇ ਮਨ ਦੇ ਖਿਆਲਾਤਾਂ ਨੂੰ ਵੀ ਬਦਲ ਦਿਓ। ਧੰਨ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰ ਦਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮਿਹਰਾਮਤ ਕਰ ਦਿਓ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਐਸੀ ਕਿਰਪਾ ਕਰ ਦਿਓ, ਇੰਨੀ ਕੁ ਮੇਰੇ ਤੇ ਮਿਹਰ ਕਰ ਦਿਓ। ਧੰਨ ਗੁਰੂ ਗ੍ਰੰਥ ਸਾਹਿਬ ਜੀ, ਇੰਨੀ ਕੁ ਮੇਰੇ ਤੇ ਕਿਰਪਾ ਹੋ ਜਾਏ ਕਿ ਮੈਂ ਹੁਣ ਆਪ ਜੀ ਦਾ ਲੜ ਕਦੀ ਵੀ ਨਾ ਛੱਡਾਂ। ਜਿਵੇਂ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਦੇ ਨੇ, ਆਨ ਵਿਭੂਤ ਮਿਥਿਆ ਕਰ ਮਾਨਹੁ, ਸਾਚਾ ਇਹ ਸਿਆਓ। ਨਾਮ ਤੋਂ ਬਿਨਾਂ ਹੋਰ ਹੋਰ ਧਨ ਪਦਾਰਥ ਨੂੰ ਨਾਸ਼ਵੰਤ ਸਮਝਣ, ਪਰਮਾਤਮਾ ਦਾ ਨਾਮ ਹੀ ਸਦਾ ਕਾਇਮ ਰਹਿਣ ਵਾਲਾ ਜੀਵਨ ਮਨੋਰਥ ਹੈ। ਸੋ ਪਿਆਰਿਓ, ਇਸ ਕਰਕੇ ਆਪਾਂ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਲੜ ਫੜੀਏ। ਜੀ ਪ੍ਰਾਨ ਮੁਕਤ ਕੋ ਦਾਤਾ ਏਕਸ ਸਿਉ ਲਿਵ ਲਾਏ। ਉਹ ਇੱਕ ਦੇ ਨਾਲ ਹੀ ਲਿਵ ਜੋੜਨੀ ਆ, ਜਿਹੜਾ ਪਰਮਾਤਮਾ ਦੇ ਨਾਮ ਦੇ ਨਾਲ ਲਗਨ ਜੋੜਦਾ ਹੈ। ਪਰਮਾਤਮਾ ਹੀ ਜਿੰਦ ਦੇਣ ਵਾਲਾ ਹੈ, ਪ੍ਰਾਣ ਦੇਣ ਵਾਲਾ ਹੈ, ਮੁਕਤੀ ਦੇਣ ਵਾਲਾ ਹੈ, ਉੱਚੀ ਆਤਮਿਕ ਦਸ਼ਾ ਦੇਣ ਵਾਲਾ ਹੈ। ਸਤਿਗੁਰੂ ਕਹਿੰਦੇ ਕਹੋ ਨਾਨਕ ਤਾ ਕੀ ਸ਼ਰਨਾਈ ਦੇਤ ਸਗਲ ਅਪਿਆਓ। ਕਹਿੰਦੇ ਨਾਨਕ ਆਖਦਾ ਆ ਉਸ ਪਰਮਾਤਮਾ ਦੀ ਸ਼ਰਨ ਪਿਆ ਰਹੋ ਜੋ ਸਾਰੇ ਖਾਣ ਪੀਣ ਦੇ ਪਦਾਰਥ ਦਿੰਦਾ ਹੈ। ਤੇ ਗੁਰਮੁਖੋ, ਤੇ ਉਹਦਾ ਸ਼ੁਕਰਾਨਾ ਕਰਨਾ ਹੀ ਸਾਡੇ ਲਈ ਸਭ ਤੋਂ ਵੱਡੀ ਗੱਲ ਹੈ ਤੇ ਸਤਿਗੁਰੂ ਦੇ ਭਾਣੇ ਵਿੱਚ ਰਹਿਣਾ ਹੀ ਸਤਿਗੁਰੂ ਮਹਾਰਾਜ ਜੀ ਦੇ ਨੇੜੇ ਹੋਣਾ। ਬਸ ਇਹ ਗੱਲ ਯਾਦ ਰੱਖਿਆ ਜੀ, ਸਮਾਂ ਨਾ ਬਰਬਾਦ ਕਰੋ, ਅੱਜ ਹੀ ਉਹਦਾ ਸ਼ੁਕਰਾਨਾ ਕਰਨਾ ਸ਼ੁਰੂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।